ਉਹ ਪਾਰਟੀ ਹੈ ਜਿਹੜੀ ਕਹਿੰਦੀ ਵੀ ਡਾਇਨਾਸੌਰ ਆ ਗਏ ਤੇ ਅਕਾਲੀ ਦਲ ਵੀ ਆ ਜਾਏਗਾ। ਜਿਹੜੇ ਡਾਇਨਾਸੌਰ ਨੇ ਉਹ 66 ਮਿਲੀਅਨ ਸਾਲ ਪਹਿਲਾਂ ਅਲੋਪ ਹੋ ਗਏ ਸੀ ਤੇ ਸ਼੍ਰੋਮਣੀ ਅਕਾਲੀ ਦਲ ਬਾਦਲ, ਮੈਂ ਸ਼੍ਰੋਮਣੀ ਅਕਾਲੀ ਦਲ ਦੀ ਗੱਲ ਨਹੀਂ ਕਰ ਰਿਹਾ, ਸ਼੍ਰੋਮਣੀ ਜਿਹੜਾ ਅਕਾਲੀ ਦਲ ਸੀ ਉਹਦੀ ਇੱਕ ਬੜੀ ਵੱਡੀ ਵਿਰਾਸਤ ਸੀ। ਪਰ ਜਦੋਂ ਤੋਂ ਸ਼੍ਰੋਮਣੀ ਅਕਾਲੀ ਦਲ ਬਾਦਲ ਬਣਿਆ, ਜਦੋਂ ਤੋਂ ਇਹ ਪ੍ਰਾਈਵੇਟ ਲਿਮਟਿਡ ਕੰਪਨੀ ਬਣੀ ਹੈ ਔਰ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਹੱਥਾਂ 'ਚ ਗਈ ਹੈ, ਉਦੋਂ ਤੋਂ ਸ਼੍ਰੋਮਣੀ ਅਕਾਲੀ ਦਲ ਦਾ ਦਿਨੋਂ ਦਿਨ ਨਿਘਾਰ ਹੁੰਦਾ ਗਿਆ। ਕਿ ਇੱਕ ਐਡੀ ਵੱਡੀ ਪਾਰਟੀ ਹੋਵੇ ਜਿਹਨੇ ਆਪਣਾ 100ਵਾਂ ਵਰ੍ਹਾ ਪਿਛਲੇ ਸਾਲ ਪੂਰਾ ਕੀਤਾ ਹੋਵੇ ਔਰ ਉਹ ਆਪਣੀ ਤੁਲਨਾ ਡਾਇਨਾਸੌਰਾਂ ਦੇ ਨਾਲ ਕਰਨ, ਇਹਦੇ ਨਾਲੋਂ ਭੱਦਾ ਮਜ਼ਾਕ ਵੀ ਕੋਈ ਹੋ ਸਕਦਾ ਰਾਜਨੀਤੀ ਦੇ ਵਿੱਚ ਕਿ ਇੱਕ ਪਾਰਟੀ ਆਪਣਾ ਮਜ਼ਾਕ ਖੁਦ ਉਡਾ ਰਹੀ ਹੈ। ਅਕਾਲੀ ਦਲ ਉਹ ਪਾਰਟੀ ਹੈ ਜਿਹਨੂੰ ਪੰਜਾਬ ਦੇ ਲੋਕ ਨਕਾਰ ਚੁੱਕੇ ਨੇ। ਅਕਾਲੀ ਦਲ ਦੇ ਖਾਲੀ ਜਿਹੜੇ ਨਾਅਰੇ ਆ, ਉਹਨਾਂ ਨਾਅਰਿਆਂ ਨੇ ਅਕਾਲੀ ਦਲ ਨੂੰ ਵਾਪਸ ਨਹੀਂ ਲਿਆਉਣਾ। ਅਕਾਲੀ ਦਲ ਨੇ ਜਿਹੜੇ ਇਤਿਹਾਸ ਦੇ ਵਿੱਚ ਕੰਮ ਕੀਤੇ ਨੇ ਨਾ, ਜਿਹੜੇ ਆ ਪਿਛਲੇ 15-20 ਸਾਲਾਂ ਦੇ ਵਿੱਚ, ਉਹਦੇ ਕਰਕੇ ਅਕਾਲੀ ਦਲ ਦਾ ਨਿਘਾਰ ਹੋਇਆ। ਨਸ਼ਿਆਂ ਦੀ ਗੱਲ ਕਰੀਏ, ਉਹਦਾ ਸਿਹਰਾ ਕਿਹਦੇ ਸਿਰ ਸਜਦਾ ਕਿ ਕੌਣ ਲੈ ਕੇ ਆਇਆ? ਸ਼੍ਰੋਮਣੀ ਅਕਾਲੀ ਦਲ। ਮਾਫੀਆ ਰਾਜ ਕੌਣ ਲੈ ਕੇ ਆਇਆ? ਸ਼੍ਰੋਮਣੀ ਅਕਾਲੀ ਦਲ। ਬੇਅਦਬੀਆਂ ਕਿਹਦੇ ਰਾਜ ਦੇ ਵਿੱਚ ਹੋਈਆਂ? ਸ਼੍ਰੋਮਣੀ ਅਕਾਲੀ ਦਲ ਦੇ ਰਾਜ ਦੇ ਵਿੱਚ। 2 ਦਸੰਬਰ 2024 ਨੂੰ ਜਿਹੜਾ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਅਕਾਲ ਤਖਤ ਸਾਹਿਬ ਦੀ ਫਸੀਲ ਦੇ ਸਾਹਮਣੇ ਖੜ੍ਹੇ ਹੋ ਕੇ ਮੰਨ ਕੇ ਗਏ ਕਿ ਹਾਂ, ਮੇਰੇ ਰਾਜ ਦੇ ਵਿੱਚ ਮੇਰੇ ਕੋਲੋਂ ਇਹ ਬੇਅਦਬੀਆਂ ਹੋਈਆਂ, ਤੇ 15 ਦਿਨਾਂ ਬਾਅਦ ਜਾ ਕੇ ਦਮਦਮਾ ਸਾਹਿਬ ਜਾ ਕੇ ਮੁਨਕਰ ਹੋ ਜਾਂਦੇ ਨੇ। ਕੌਣ ਦੇਵੇਗਾ ਇਸ ਗੱਲ ਦਾ ਜਵਾਬ, ਜਾਂ ਕਿੱਦਾਂ ਕਰ ਦੇਣਗੇ ਪੰਜਾਬ ਜਾਂ ਪੰਜਾਬੀ ਸੁਖਬੀਰ ਸਿੰਘ ਬਾਦਲ ਨੂੰ ਜਾਂ ਅਕਾਲੀ ਦਲ ਨੂੰ ਮਾਫ? ਗੈਂਗਸਟਰਾਂ ਨੂੰ, ਉਹਨਾਂ ਦੇ ਪਰਿਵਾਰਾਂ ਨੂੰ ਟਿਕਟਾਂ ਦੇਵੇ ਸ਼੍ਰੋਮਣੀ ਅਕਾਲੀ ਦਲ, ਗੈਂਗਸਟਰਾਂ ਦੇ ਉਹਨਾਂ ਦੇ ਪਰਿਵਾਰਾਂ ਦੀ ਪੁਸ਼ਤ ਪਨਾਹੀ ਕਰੇ ਸ਼੍ਰੋਮਣੀ ਅਕਾਲੀ ਦਲ, ਤੇ ਉਹ ਕਹਿੰਦੇ ਅਸੀਂ ਆ ਗਏ, ਮਤਲਬ ਇੱਕ ਨਵੀਂ ਪਿਰਤ ਪਾ ਰਹੇ ਨੇ। ਉਹ ਪਾਰਟੀ ਹੈ ਜਿਹੜੀ ਕਹਿੰਦੀ ਵੀ ਡਾਇਨਾਸੌਰ ਆ ਗਏ ਤੇ ਅਕਾਲੀ ਦਲ ਵੀ ਆ ਜਾਏਗਾ। ਸਭ ਤੋਂ ਪਹਿਲਾਂ ਤੇ ਆਪਾਂ ਵਿਗਿਆਨਕ ਤੱਥਾਂ ਦੀ ਗੱਲ ਕਰ ਲਈਏ ਕਿ ਜਿਹੜੇ ਡਾਇਨਾਸੌਰ ਨੇ ਉਹ 66 ਮਿਲੀਅਨ ਸਾਲ ਪਹਿਲਾਂ ਅਲੋਪ ਹੋ ਗਏ ਸੀ ਤੇ ਸ਼੍ਰੋਮਣੀ ਅਕਾਲੀ ਦਲ ਬਾਦਲ, ਮੈਂ ਸ਼੍ਰੋਮਣੀ ਅਕਾਲੀ ਦਲ ਦੀ ਗੱਲ ਨਹੀਂ ਕਰ ਰਿਹਾ, ਸ਼੍ਰੋਮਣੀ ਜਿਹੜਾ ਅਕਾਲੀ ਦਲ ਸੀ ਉਹਦੀ ਇੱਕ ਬੜੀ ਵੱਡੀ ਵਿਰਾਸਤ ਸੀ। ਪਰ ਜਦੋਂ ਤੋਂ ਸ਼੍ਰੋਮਣੀ ਅਕਾਲੀ ਦਲ ਬਾਦਲ ਬਣਿਆ, ਜਦੋਂ ਤੋਂ ਇਹ ਪ੍ਰਾਈਵੇਟ ਲਿਮਟਿਡ ਕੰਪਨੀ ਬਣੀ ਹੈ ਔਰ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਹੱਥਾਂ 'ਚ ਗਈ ਹੈ, ਉਦੋਂ ਤੋਂ ਸ਼੍ਰੋਮਣੀ ਅਕਾਲੀ ਦਲ ਦਾ ਦਿਨੋਂ ਦਿਨ ਨਿਘਾਰ ਹੁੰਦਾ ਗਿਆ।
ਹੈਰਾਨੀ ਦੀ ਗੱਲ ਵੇਖੋ ਕਿ ਇੱਕ ਐਡੀ ਵੱਡੀ ਪਾਰਟੀ ਹੋਵੇ ਜਿਹਨੇ ਆਪਣਾ 100ਵਾਂ ਵਰ੍ਹਾ ਪਿਛਲੇ ਸਾਲ ਪੂਰਾ ਕੀਤਾ ਹੋਵੇ ਔਰ ਉਹ ਆਪਣੀ ਤੁਲਨਾ ਡਾਇਨਾਸੌਰਾਂ ਦੇ ਨਾਲ ਕਰਨ। ਇਹਦੇ ਨਾਲੋਂ ਭੱਦਾ ਮਜ਼ਾਕ ਵੀ ਕੋਈ ਹੋ ਸਕਦਾ ਰਾਜਨੀਤੀ ਦੇ ਵਿੱਚ ਕਿ ਇੱਕ ਪਾਰਟੀ ਆਪਣਾ ਮਜ਼ਾਕ ਖੁਦ ਉਡਾ ਰਹੀ ਹੈ। ਹੁਣ ਵਿਗਿਆਨਕ ਤੱਥ ਕੀ ਕਹਿੰਦੇ ਨੇ? ਵਿਗਿਆਨਕ ਤੱਥ ਇਹ ਕਹਿੰਦੇ ਨੇ ਕਿ 66 ਮਿਲੀਅਨ ਸਾਲ ਪਹਿਲਾਂ ਡਾਇਨਾਸੌਰ ਅਲੋਪ ਹੋ ਗਏ। ਜੋ ਬਚਿਆ ਉਹ ਛੋਟੀਆਂ ਤੇ ਅਨੁਕੂਲ ਪ੍ਰਜਾਤੀਆਂ ਨੇ, ਜਿਹੜੇ ਆਪਾਂ ਵੇਹਨੇ ਰਹਿੰਦੇ ਆ, ਕੋਈ ਆ ਛੋਟੇ ਮੋਟੀਆਂ ਕੋੜ ਕਿਰਲੀਆਂ, ਛਿਪਕਲੀਆਂ ਛੁਪਕਲੀਆਂ ਨੇ, ਉਹ ਵੀ ਕਿੱਥੇ ਬਚਦੀਆਂ ਨੇ? ਸਿਆਲਾਂ 'ਚ ਉਹਨੂੰ ਆਪਾਂ ਹਾਈਬਰਨੇਸ਼ਨ ਕਹਿੰਦੇ ਆ, ਜਿਹੜੀ ਉਹ ਕਹਿੰਦੇ ਵੀ ਉਹ ਕਿਤੇ ਲੁਕ ਜਾਂਦੀਆਂ ਨੇ ਤੇ ਜਦੋਂ ਮੌਸਮ ਥੋੜ੍ਹਾ ਜਿਹਾ ਫਰਕ ਪੈਂਦਾ ਤੇ ਉਦੋਂ ਨਿਕਲ ਕੇ ਆ ਜਾਂਦੀਆਂ ਨੇ। ਉਹਨੂੰ ਵੀ ਤੁਸੀਂ ਅਸੀਂ ਘਰਾਂ ਦੇ ਵਿੱਚੋਂ ਸਪਰੇਆਂ ਸਪਰੂਆਂ ਮਾਰ ਕੇ, ਦਵਾਈਆਂ ਦਵੂਈਆਂ ਮਾਰ ਕੇ ਮੁਕਾਉਣ ਦਾ ਕੰਮ ਜਿਹੜਾ ਘਰਾਂ ਦੇ ਵਿੱਚ ਬੀਬੀਆਂ ਕਰਦੀਆਂ ਰਹਿੰਦੀਆਂ ਨੇ। ਅਲੋਪ ਹੋਈਆਂ ਪ੍ਰਜਾਤੀਆਂ ਮੁੜ ਕੇ ਕਦੀ ਨਹੀਂ ਆਉਂਦੀਆਂ। ਸਮਾਂ ਹਮੇਸ਼ਾ ਅੱਗੇ ਵਧਦਾ ਰਹਿੰਦਾ ਹੈ, ਪਿੱਛੇ ਨਹੀਂ ਮੁੜਦਾ। ਤੱਥ ਕੀ ਨੇ ਕਿ ਡਾਇਨਾਸੌਰਾਂ ਦੇ ਵਾਪਸ ਆਉਣ ਬਾਰੇ ਕੋਈ ਵੀ ਵਿਗਿਆਨਕ ਸਬੂਤ ਨਹੀਂ ਹੈ।
ਕਦੀ ਨਹੀਂ ਆਈ।
ਤੇ ਇਹੋ ਹੀ ਤਰਕ ਜਿਹੜਾ ਹੈ ਉਹ ਰਾਜਨੀਤੀ ਵਿੱਚ ਵੀ ਲਾਗੂ ਹੁੰਦਾ ਹੈ। ਕਿਵੇਂ ਲਾਗੂ ਹੁੰਦਾ ਕਿ ਰਾਜਨੀਤਿਕ ਪਾਰਟੀਆਂ ਵੀ ਇੱਕ ਪ੍ਰਜਾਤੀ ਦੀ ਤਰ੍ਹਾਂ ਬਣ ਗਈਆਂ ਨੇ। ਜੋ ਸਮੇਂ ਦੇ ਨਾਲ ਆਪਣੇ ਆਪ ਨੂੰ ਨਹੀਂ ਢਾਲਦਾ ਉਹ ਪਿੱਛੇ ਰਹਿ ਜਾਂਦਾ, ਜੋ ਢਾਲ ਲੈਂਦਾ, ਜੋ ਉਸ ਚਾਲ ਦੇ ਨਾਲ ਜਿਹੜੀ ਆਪਣੀ ਚਾਲ ਮਿਲਾ ਲੈਂਦਾ, ਕਦਮ ਤਾਲ ਮਿਲਾ ਲੈਂਦਾ, ਜਿਹੜੀ ਵੀ ਸਿਆਸੀ ਪਾਰਟੀ ਜਾਂ ਸਿਆਸੀ ਲੀਡਰ, ਉਹ ਸਮੇਂ ਦੇ ਨਾਲ ਨਾਲ ਤੁਰ ਪੈਂਦਾ, ਸਮੇਂ ਦਾ ਹਾਣੀ ਹੋ ਜਾਂਦਾ, ਨਹੀਂ ਤੇ ਉਹ ਇਤਿਹਾਸ ਹੋ ਜਾਂਦਾ ਹੈ। ਚੰਗਾ ਜਾਂ ਮਾੜਾ ਇਹ ਤੇ ਉਹਦੀ ਜਿਹੜੀ ਕਾਰਗੁਜ਼ਾਰੀ ਹੁੰਦੀ ਹੈ ਉਹੋ ਹੀ ਦੱਸਦਾ ਹੈ। ਰਾਜਨੀਤਿਕ ਪਾਰਟੀਆਂ ਦਾ ਜਿੱਥੋਂ ਤੱਕ ਰਹੀ ਲੀਡਰਸ਼ਿਪ ਦੀ ਗੱਲ, ਜਿਹੜੇ ਬਹੁਤੀਆਂ ਰਾਜਨੀਤਿਕ ਪਾਰਟੀਆਂ ਦੇ ਲੀਡਰ ਨੇ, ਭਾਵੇਂ ਉਹ ਸ਼੍ਰੋਮਣੀ ਅਕਾਲੀ ਦਲ ਹੈ, ਆਪਾਂ ਵੇਖਿਆ ਵੀ ਕਿਸ ਤਰੀਕੇ ਦੇ ਨਾਲ ਉਹ ਸ਼੍ਰੋਮਣੀ ਅਕਾਲੀ ਦਲ ਖਿੱਲਰਦਾ ਖਿੱਲਰਦਾ ਖਿੱਲਰ ਗਿਆ। ਅੱਜ ਇਹਨਾਂ ਹਾਲਾਤਾਂ ਦੇ ਉੱਤੇ ਆ ਗਿਆ ਕਿ 2022 ਦੀਆਂ ਚੋਣਾਂ ਦੇ ਜਦੋਂ ਨਤੀਜੇ ਆਏ, ਇੱਕ ਪਾਰਟੀ ਜਿਹੜੀ 1990 ਦੇ ਦਹਾਕਿਆਂ ਦੇ ਬਾਅਦ ਜਿਹੜੀ ਹੈ ਬੜੀ ਐਬਸੋਲੂਟ ਮੈਜੋਰਟੀ ਦੇ ਵਿੱਚ ਆਈ ਸੀ, ਉਹ ਪਾਰਟੀ ਸਿਮਟ ਕੇ ਸਿਰਫ ਸ਼ਾਇਦ 3 ਵਿਧਾਇਕਾਂ ਦੀ ਪਾਰਟੀ ਰਹਿ ਗਈ, ਜਿਹਦੇ ਵਿੱਚੋਂ ਮੇਰੇ ਖਿਆਲ ਨਾਲ ਅੱਜ ਇੱਕ ਵਿਧਾਇਕ ਬਚਦਾ ਹੈ, 2 ਵਿਧਾਇਕ ਵੀ ਜਿਹੜੇ ਉਸ ਪਾਰਟੀ ਦੇ ਜਾ ਚੁੱਕੇ ਨੇ। ਇੰਨੇ ਮਾੜੇ ਦੌਰ ਦੇ ਵਿੱਚ ਪਹੁੰਚ ਗਈ ਹੈ ਸ਼੍ਰੋਮਣੀ ਅਕਾਲੀ ਦਲ, ਜਿਹੜੀ ਕਹਿੰਦੇ ਸੀ ਕਿ ਡਾਇਨਾਸੌਰ ਵੀ ਆ ਗਏ ਤੇ ਅਕਾਲੀ ਵੀ ਆ ਗਏ। ਅਕਾਲੀ ਦਲ ਉਹ ਪਾਰਟੀ ਹੈ ਜਿਹਨੂੰ ਪੰਜਾਬ ਦੇ ਲੋਕ ਨਕਾਰ ਚੁੱਕੇ ਨੇ। ਅਕਾਲੀ ਦਲ ਦੇ ਖਾਲੀ ਜਿਹੜੇ ਨਾਅਰੇ ਆ, ਉਹਨਾਂ ਨਾਅਰਿਆਂ ਨੇ ਅਕਾਲੀ ਦਲ ਨੂੰ ਵਾਪਸ ਨਹੀਂ ਲਿਆਉਣਾ।
ਅਕਾਲੀ ਦਲ ਨੇ ਜਿਹੜੇ ਇਤਿਹਾਸ ਦੇ ਵਿੱਚ ਕੰਮ ਕੀਤੇ ਨੇ ਨਾ, ਜਿਹੜੇ ਆ ਪਿਛਲੇ 15-20 ਸਾਲਾਂ ਦੇ ਵਿੱਚ, ਉਹਦੇ ਕਰਕੇ ਅਕਾਲੀ ਦਲ ਦਾ ਨਿਘਾਰ ਹੋਇਆ। ਨਸ਼ਿਆਂ ਦੀ ਗੱਲ ਕਰੀਏ, ਉਹਦਾ ਸਿਹਰਾ ਕਿਹਦੇ ਸਿਰ ਸਜਦਾ ਕਿ ਕੌਣ ਲੈ ਕੇ ਆਇਆ? ਸ਼੍ਰੋਮਣੀ ਅਕਾਲੀ ਦਲ। ਮਾਫੀਆ ਰਾਜ ਕੌਣ ਲੈ ਕੇ ਆਇਆ? ਸ਼੍ਰੋਮਣੀ ਅਕਾਲੀ ਦਲ। ਬੇਅਦਬੀਆਂ ਕਿਹਦੇ ਰਾਜ ਦੇ ਵਿੱਚ ਹੋਈਆਂ? ਸ਼੍ਰੋਮਣੀ ਅਕਾਲੀ ਦਲ ਦੇ ਰਾਜ ਦੇ ਵਿੱਚ। ਇੱਥੋਂ ਤੱਕ ਕਿ ਸਭ ਤੋਂ ਵੱਧ ਜਿਹੜੀ ਮਾਸ ਮਾਈਗ੍ਰੇਸ਼ਨ ਹੋਈ, ਮਾਸ ਮਾਈਗ੍ਰੇਸ਼ਨ ਜਦੋਂ ਮੈਂ ਕਹਿੰਦਾ ਤੇ ਜਿਹਨੂੰ ਆਪਾਂ ਅੰਗਰੇਜ਼ੀ ਦੇ ਵਿੱਚ ਅੱਜਕੱਲ੍ਹ ਬ੍ਰੇਨ ਡਰੇਨ ਕਹਿ ਦਿੰਦੇ ਆ, ਕਿ ਸਾਡੀ ਨੌਜਵਾਨ ਪੀੜ੍ਹੀ ਪੰਜਾਬ ਛੱਡ ਕੇ ਬਾਹਰਲੇ ਦੇਸ਼ਾਂ ਵੱਲ ਜਿਹੜੀ ਆ ਉਹ ਰੁਖ ਕਰ ਗਈ, ਉਹ ਕਦੋਂ ਹੋਇਆ? ਅਕਾਲੀ ਦਲ ਦੇ ਉਹਨਾਂ 10 ਸਾਲਾਂ ਦੇ ਵਿੱਚ ਉਹ ਪਿਰਤ ਪਈ। ਸੰਸਥਾਵਾਂ ਨੂੰ ਕਮਜ਼ੋਰ ਕੀਤਾ ਗਿਆ, ਪੰਜਾਬ ਨੂੰ ਇੱਕ ਪੁਲਿਸ ਸਟੇਟ ਬਣਾ ਦਿੱਤਾ ਗਿਆ। ਜੋ ਸੁਖਬੀਰ ਸਿੰਘ ਬਾਦਲ ਕਹਿੰਦੇ ਸਨ ਉਹ ਹੁੰਦਾ ਸੀ। ਇਹ ਮੁੱਦੇ ਅਦਾਲਤਾਂ, ਮੀਡੀਆ ਤੇ ਸਿਵਲ ਸੁਸਾਇਟੀ ਨੇ ਕਈ ਵਾਰ ਜਿਹੜੇ ਆ ਉਹ ਚੁੱਕੇ ਨੇ। ਜਿਸ ਪਾਰਟੀ ਨੂੰ ਲੋਕਾਂ ਨੇ ਨਕਾਰ ਦਿੱਤਾ ਹੋਵੇ, ਉਹ ਸਿਰਫ ਨਾਅਰੇ ਦੇ ਕੇ ਵਾਪਸੀ ਦੀ ਗੱਲ ਕਰਦੇ ਹੋਣ, ਇਹ ਕਿੱਥੋਂ ਤੱਕ ਵਾਜਬ ਹੈ, ਕਿੱਥੋਂ ਤੱਕ ਜਾਇਜ਼ ਹੈ? ਅੱਜ ਦਾ ਜਿਹੜਾ ਸਾਡਾ ਪੰਜਾਬ ਹੈ ਨਾ ਦੋਸਤੋ, ਇਹ ਪੰਜਾਬ ਜਿਹੜਾ ਹੈ ਇਹ ਹੁਣ ਉਹ ਪੁਰਾਣਾ ਪੰਜਾਬ ਨਹੀਂ ਰਿਹਾ। ਅੱਜ ਦਾ ਜਿਹੜਾ ਪੰਜਾਬ ਦਾ ਨੌਜਵਾਨ ਹੈ ਉਹ ਮੰਗਦਾ ਨੌਕਰੀਆਂ, ਨਾ ਕਿ ਸਿਰਫ ਵਾਅਦੇ। ਅੱਜ ਦਾ ਪੰਜਾਬ ਜਿਹੜਾ ਮੰਗਦਾ ਸੁਰੱਖਿਆ, ਨਾ ਕਿ ਗੈਂਗਸਟਰ ਕਲਚਰ। ਅੱਜ ਦਾ ਪੰਜਾਬ ਜਿਹੜਾ ਉਹ ਮੰਗਦਾ ਸਿੱਖਿਆ, ਨਾ ਕਿ ਭਾਵਨਾਤਮਕ ਬਲੈਕਮੇਲਿੰਗ। 1990 ਜਾਂ 2000 ਵਾਲੀ ਜਿਹੜੀ ਰਾਜਨੀਤੀ ਹੈ ਉਹ ਹੁਣ 2027 ਦੇ ਵਿੱਚ ਬਿਲਕੁਲ ਨਹੀਂ ਚੱਲੇਗੀ, ਬਿਲਕੁਲ ਨਹੀਂ ਚੱਲੇਗੀ। ਲੋਕ ਬਦਲ ਗਏ ਨੇ, ਪੰਜਾਬ ਬਦਲ ਗਿਆ, ਲੋਕ ਨਾਅਰਿਆਂ ਤੇ ਭਰੋਸੇ ਨਹੀਂ ਕਰਦੇ। ਅਸੀਂ ਵਾਪਸ ਆਵਾਂਗੇ ਕਹਿਣ ਵਾਲੇ ਹੁਣ ਆਪਣਾ ਜਿਹੜਾ ਪਿਛੋਕੜ ਹੈ, ਜਿਹੜਾ ਗੰਧਲਾ ਹੋ ਚੁੱਕਿਆ ਹੈ, ਉਹਨੂੰ ਕਿੱਦਾਂ ਬਚਾਉਣਗੇ, ਇਹਦੇ ਤੇ ਵੀ ਤੇ ਦੱਸੋ ਨਾ। ਬਹਿਬਲ ਕਲਾਂ, ਬਰਗਾੜੀ, ਇਹ ਕਲੰਕ ਆਪਣੇ ਮੱਥੇ ਤੋਂ ਕਿੱਦਾਂ ਲਾਹੁਣਗੇ? 2 ਦਸੰਬਰ 2024 ਨੂੰ ਜਿਹੜਾ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਅਕਾਲ ਤਖਤ ਸਾਹਿਬ ਦੀ ਫਸੀਲ ਦੇ ਸਾਹਮਣੇ ਖੜ੍ਹੇ ਹੋ ਕੇ ਮੰਨ ਕੇ ਗਏ ਕਿ ਹਾਂ, ਮੇਰੇ ਰਾਜ ਦੇ ਵਿੱਚ ਮੇਰੇ ਕੋਲੋਂ ਇਹ ਬੇਅਦਬੀਆਂ ਹੋਈਆਂ, ਤੇ 15 ਦਿਨਾਂ ਬਾਅਦ ਜਾ ਕੇ ਦਮਦਮਾ ਸਾਹਿਬ ਜਾ ਕੇ ਮੁਨਕਰ ਹੋ ਜਾਂਦੇ ਨੇ। ਕੌਣ ਦੇਵੇਗਾ ਇਸ ਗੱਲ ਦਾ ਜਵਾਬ, ਜਾਂ ਕਿੱਦਾਂ ਕਰ ਦੇਣਗੇ ਪੰਜਾਬ ਜਾਂ ਪੰਜਾਬੀ ਸੁਖਬੀਰ ਸਿੰਘ ਬਾਦਲ ਨੂੰ ਜਾਂ ਅਕਾਲੀ ਦਲ ਨੂੰ ਮਾਫ? ਕਿੱਦਾਂ ਲੋਕ ਭੁੱਲ ਜਾਣਗੇ ਕਿ ਪੰਜਾਬ ਦਾ ਇੱਕ ਡੀਜੀਪੀ ਜਿਹਦੇ ਉੱਤੇ ਉਸ ਕਾਲੇ ਦੌਰ ਦੇ ਵਿੱਚ ਝੂਠੇ ਮੁਕਾਬਲਿਆਂ ਦਾ ਹਜ਼ਾਰਾਂ, ਸੈਂਕੜੇ ਹਜ਼ਾਰਾਂ ਜਿਹੜੇ ਨੌਜਵਾਨਾਂ ਨੂੰ ਮਾਰਨ ਦਾ ਜਿਹਦੇ ਉੱਤੇ ਇਲਜ਼ਾਮ ਲੱਗਦੇ ਸੀ, ਸੁਮੇਧ ਸੈਣੀ, ਉਹਨੂੰ ਪੰਜਾਬ ਦਾ ਡੀਜੀਪੀ ਕਿਹਨੇ ਲਾਇਆ ਸੀ?
ਇਸੇ ਆਮ ਆਦਮੀ ਪਾਰਟੀ ਨੇ। ਸੋ ਲੋਕ ਭੁੱਲਦੇ ਨਹੀਂ ਤੇ ਨਾ ਹੀ ਇਹ ਭੁੱਲਣ ਵਾਲੀਆਂ ਗੱਲਾਂ ਨੇ। ਪੰਜਾਬ ਦੇ ਲੋਕਾਂ ਦਾ ਸਾਫ਼ ਸੁਨੇਹਾ ਹੈ, ਔਰ ਸੁਨੇਹਾ ਕਿਹਨੂੰ ਹੈ? ਆਮ ਆਦਮੀ ਪਾਰਟੀ ਨੂੰ। ਸੁਨੇਹਾ ਕਿਹਨੂੰ ਹੈ? ਸ਼੍ਰੋਮਣੀ ਅਕਾਲੀ ਦਲ ਨੂੰ। ਬੇਇਨਸਾਫੀਆਂ ਬਰਦਾਸ਼ਤ ਨਹੀਂ, ਸੱਤਾ ਦੇ ਵਿੱਚ ਹੰਕਾਰ ਨੂੰ ਕੋਈ ਵੀ ਨਹੀਂ ਮੰਨਦਾ, ਕੋਈ ਵੀ ਨਹੀਂ ਕਬੂਲਦਾ। ਲੋਕਤੰਤਰ ਨੂੰ ਕੁਚਲਣਾ, ਭਾਵੇਂ ਉਹ ਆਮ ਆਦਮੀ ਕੁਚਲ ਰਹੀ ਹੋਵੇ ਜਾਂ ਬੀਤੇ ਸਮੇਂ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਔਰ ਭਾਜਪਾ ਦੀ ਗੱਠਜੋੜ ਦੀ ਸਰਕਾਰ ਨੇ ਕੁਚਲਿਆ ਹੋਵੇ, ਉਹਨੂੰ ਵੀ ਮਾਫ ਨਹੀਂ ਕਰਨਗੇ। ਹੁਣ ਮੈਂ ਜਰਾ ਥੋੜੀ ਜੀ, ਸੰਧੂ ਸਾਹਿਬ ਨੇ ਆਮ ਆਦਮੀ ਪਾਰਟੀ ਦੇ ਆંકੜੇ ਦੱਸੇ ਤੇ ਮੈਂ ਜਿਹੜੇ ਆ ਡਾਇਨਾਸੌਰ ਵਾਲੇ ਆ, ਇਹਨਾਂ ਦੇ ਆંਕੜਿਆਂ ਦੇ ਉੱਤੇ ਤੁਹਾਨੂੰ ਝਾਤੀ ਮਰਾ ਦਿੰਦਾ। ਪੰਜਾਬ ਦੇ ਸਾਡੇ ਜ਼ਿਲ੍ਹੇ ਨੇ 23 ਜ਼ਿਲ੍ਹਿਆਂ ਦੇ ਵਿੱਚ ਚੋਣਾਂ ਹੋਈਆਂ ਤੇ ਤਕਰੀਬਨ 9 ਜ਼ਿਲ੍ਹੇ ਇਹੋ ਜਿਹੇ ਨੇ ਜਿੱਥੇ ਸ਼੍ਰੋਮਣੀ ਅਕਾਲੀ ਦਲ ਨੂੰ ਜ਼ਿਲ੍ਹਾ ਪ੍ਰੀਸ਼ਦ ਦੇ ਵਿੱਚੋਂ ਡਾਇਨਾਸੌਰ ਤੇ ਨਹੀਂ, ਆਂਡਾ ਮਿਲਿਆ, ਆਂਡਾ ਜ਼ੀਰੋ ਮਿਲਿਆ, ਜ਼ੀਰੋ। ਜ਼ਿਲ੍ਹੇ ਦੱਸ ਦਿੰਨਾ: ਬਰਨਾਲਾ, ਫਤਿਹਗੜ੍ਹ ਸਾਹਿਬ, ਫਾਜ਼ਿਲਕਾ, ਗੁਰਦਾਸਪੁਰ, ਹੁਸ਼ਿਆਰਪੁਰ, ਮਲੇਰਕੋਟਲਾ, ਸ਼ਹੀਦ ਭਗਤ ਸਿੰਘ ਨਗਰ, ਪਠਾਨਕੋਟ, ਰੂਪਨਗਰ ਤੇ ਸੰਗਰੂਰ। ਬਿਲਕੁਲ ਜ਼ੀਰੋ, ਇੱਕ ਵੀ ਜ਼ਿਲ੍ਹਾ ਪ੍ਰੀਸ਼ਦ ਦੀ ਸੀਟ ਨਹੀਂ ਆਈ। ਇਹਦੇ ਨਾਲ ਹੀ ਆ ਪੇਂਡੂ ਬਿਲਕੁਲ, ਇਹ ਪੰਚਾਇਤਾਂ ਜਿਹੜੀ ਪੰਚਾਇਤੀ ਰਾਜ ਜਿਹੜਾ ਸਾਡਾ ਇੱਕ ਐਸਾ ਕਾਨੂੰਨ ਹੈ ਜਿਹਦੇ ਵਿੱਚ ਜਿਹੜੀ ਸਾਡਾ ਬੇਸ ਹੈ, ਸਾਡਾ ਫਾਊਂਡੇਸ਼ਨ ਹੈ, ਜਿਹੜੀ ਸਾਡੀ ਨੀਂਹ ਹੈ, ਉਹਨੂੰ ਪੰਚਾਇਤਾਂ ਮੰਨਿਆ ਗਿਆ ਹੈ।
ਹਾਲਾਂਕਿ ਨਿਰੋਲ ਸੀ ਇਹ ਪੇਂਡੂ ਇਲੈਕਸ਼ਨ। ਬਿਲਕੁਲ ਪੇਂਡੂ ਇਲੈਕਸ਼ਨ।
ਚਾਹੇ ਉਹ ਗ੍ਰਾਮ ਪੰਚਾਇਤ ਹੋਵੇ, ਬਲਾਕ ਸੰਮਤੀ ਹੋਵੇ ਜਾਂ ਜ਼ਿਲ੍ਹਾ ਪ੍ਰੀਸ਼ਦ ਹੋਵੇ, ਇਹ ਸਾਰੀਆਂ ਪੰਚਾਇਤੀ ਰਾਜ ਐਕਟ ਦੇ ਅਧੀਨ ਆਉਂਦੀਆਂ ਨੇ, ਉਸ ਕਾਨੂੰਨ ਦੇ ਅਧੀਨ ਆਉਂਦੀਆਂ ਨੇ। ਤੇ ਪੇਂਡੂ ਖਿੱਤੇ ਦੀ ਪੰਥਕ ਜਮਾਤ ਸ਼੍ਰੋਮਣੀ ਅਕਾਲੀ ਦਲ ਸੁੰਗੜਦੀ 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 ਹੁਣ ਸਿਰਫ 2 ਜ਼ਿਲ੍ਹਿਆਂ ਦੀ ਪਾਰਟੀ ਰਹਿ ਗਈ ਹੈ, ਇੱਕ ਬਠਿੰਡਾ ਤੇ ਥੋੜਾ ਜਿਹਾ ਹਿੱਸਾ ਮੁਕਤਸਰ ਸਾਹਿਬ ਦਾ, ਜਿਹੜਾ ਇਹਨਾਂ ਦਾ ਆਪਣਾ ਗ੍ਰਹਿ ਜ਼ਿਲ੍ਹਾ ਹੈ, ਉੱਥੋਂ ਤੱਕ ਸੀਮਤ ਰਹਿ ਗਈ ਹੈ ਇਹ ਸ਼੍ਰੋਮਣੀ ਅਕਾਲੀ ਦਲ। ਸ਼੍ਰੋਮਣੀ ਅਕਾਲੀ ਦਲ ਨੂੰ ਪੂਰੀਆਂ ਬਲਾਕ ਸੰਮਤੀਆਂ ਜਿਹੜੀਆਂ ਸਾਡੀਆਂ 2838 ਬਲਾਕ ਸੰਮਤੀਆਂ ਨੇ, ਉਹਦੇ ਵਿੱਚੋਂ ਸਿਰਫ 445 ਬਲਾਕ ਸੰਮਤੀਆਂ ਆਈਆਂ ਨੇ, ਸਿਰਫ 445 ਬਲਾਕ ਸੰਮਤੀਆਂ। ਔਰ 445 ਬਲਾਕ ਸੰਮਤੀਆਂ ਤੋਂ ਬਾਅਦ ਇਹ ਆਪਣੀ ਪਿੱਠ ਆਪ ਹੀ ਥਾਪੜੀ ਜਾਂਦੇ ਨੇ ਵੀ ਆ ਗਏ, ਆ ਗਏ, ਆ ਗਏ, ਆ ਗਏ, ਆ ਗਏ। ਇਹ ਸਿਰਫ ਕੁਛ ਨਹੀਂ ਹੈ, ਇਹ PR exercise ਹੈ, ਮੀਡੀਆ ਮੈਨੇਜਮੈਂਟ ਹੈ, ਸੋਸ਼ਲ ਮੀਡੀਆ ਦੇ ਉੱਤੇ ਆਪਣੇ ਆਪ ਨੂੰ ਜਾਣਬੁੱਝ ਕੇ ਹਾਈਪ ਦੇਣ ਦਾ ਕੰਮ ਕਰ ਰਹੀ ਹੈ ਇਹ ਸ਼੍ਰੋਮਣੀ ਅਕਾਲੀ ਦਲ। ਇੱਕ ਐਸਾ ਤੱਥ ਦੱਸੋ ਕਿ ਜਿਹਦੇ ਉੱਤੇ ਇਹ ਕਹਿ ਸਕਦੇ ਹੋਣ ਵੀ ਇਹ ਆ ਗਏ।
ਇਹ ਥੱਲੇ ਨੂੰ ਗਏ ਨੇ। ਕਿੱਦਾਂ ਥੱਲੇ ਨੂੰ ਗਏ ਨੇ? ਤੁਸੀਂ ਸਾਰੇ ਗੂਗਲ ਤੇ ਜਾਇਓ, ਜਿੰਨੇ ਸਰੋਤੇ ਵੀ ਸੁਣ ਰਹੇ ਨੇ, ਪੰਜਾਬ 'ਚ ਬੈਠੇ, ਵਿਦੇਸ਼ਾਂ 'ਚ ਬੈਠੇ, ਤੁਸੀਂ ਗੂਗਲ ਤੇ ਜਾਇਓ, ਉੱਥੇ ਵੇਖਿਓ ਵੀ 2022 ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਨੂੰ ਵੋਟ ਕਿੰਨੀ ਪਈ ਸੀ। 2022 ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਨੂੰ ਵੋਟ ਪਈ ਸੀ 13.5%, ਮਤਲਬ 13.5% ਵੋਟ। ਲੋਕ ਸਭਾ ਦੇ ਵਿੱਚ ਕਿੰਨੀ ਵੋਟ ਪਈ ਸ਼੍ਰੋਮਣੀ ਅਕਾਲੀ ਦਲ ਨੂੰ? ਤਕਰੀਬਨ ਕੋਈ 12.8% ਜਾਂ 13% ਦੇ ਨੇੜੇ ਤੇੜੇ। ਤੇ ਬਲਾਕ ਸੰਮਤੀਆਂ, ਜ਼ਿਲ੍ਹਾ ਪ੍ਰੀਸ਼ਦ ਜਿਹੜੀ ਮੰਨੀ ਜਾਂਦੀ ਹੈ ਕਿ ਜਿਹੜੀ ਹੈ ਅਕਾਲੀ ਦਲ ਦਾ ਪੇਂਡੂ ਖਿੱਤੇ ਦੇ ਵਿੱਚ ਬੜੀ ਮਜ਼ਬੂਤ ਪਕੜ ਹੈ, ਪਤਾ ਕਿੰਨੇ ਪਰਸੈਂਟ ਵੋਟ ਪਈ ਹੈ? 12%। 13.5 ਤੋਂ 12% ਤੇ ਆਉਣ ਵਾਲੇ ਕਹਿੰਦੇ ਜੀ ਅਸੀਂ ਆ ਗਏ, ਆ ਗਏ, ਆ ਗਏ, ਆ ਗਏ, ਆ ਗਏ। ਮੈਨੂੰ ਤਰਸ ਵੀ ਆਉਂਦਾ ਇਹਨਾਂ ਤੇ। ਮੈਨੂੰ ਤੇ ਪਤਾ ਨਹੀਂ ਬਾਦਲ ਸਾਹਿਬ ਦੇ ਐਡਵਾਈਜ਼ਰ ਕੌਣ ਨੇ, ਕੋਈ ਸਲਾਹ ਇਹਨਾਂ ਨੂੰ ਦਿੰਦਾ ਵੀ ਹੈ ਕਿ ਨਹੀਂ, ਕੋਈ ਇਹਨਾਂ ਦੀ ਕੋਈ ਇਹ ਕਿਸੇ ਦੀ ਮੰਨਦੇ ਵੀ ਹੈ ਕਿ ਨਹੀਂ। ਇੱਕ ਇਤਿਹਾਸਕ ਪਿਛੋਕੜ ਹੈ ਸ਼੍ਰੋਮਣੀ ਅਕਾਲੀ ਦਲ ਦਾ, ਬੱਬਰਾਂ ਦੀ ਪਾਰਟੀ ਕਿਹਾ ਜਾਂਦਾ ਸੀ ਇਹਨੂੰ। ਇਹ ਜਥੇਦਾਰ ਹੁੰਦੇ ਸੀ, ਜਥੇਦਾਰ ਫਲਾਣਾ ਸਿੰਘ, ਜਥੇਦਾਰ ਫਲਾਣਾ ਸਿੰਘ। ਅੱਜ ਕੌਣ ਨੇ? ਨੋਨੀ, ਮੋਨੀ, ਰੋਨੀ, ਪਤਾ ਨਹੀਂ ਕਿਹੜੇ ਕਿਹੜੇ ਇਹਨਾਂ ਦੇ ਨਾਲ ਤੁਰੇ ਫਿਰਦੇ ਨੇ। ਬੰਟੀ, ਹੁਣ ਇਹ ਬੰਟੀ ਬਬਲੀਆਂ ਦੀ ਪਾਰਟੀ ਬਣ ਗਈ ਹੈ। ਇੱਕ ਇਹਨਾਂ ਦੇ ਹੋਰ ਸਾਡੇ ਮਾਝੇ ਦੇ ਬੜੇ ਵੱਡੇ ਲੀਡਰ ਨੇ, ਉਹਨਾਂ ਨੂੰ ਅਸੀਂ ਜੇਲ੍ਹ 'ਚ ਸੁੱਟਿਆ ਸੀ ਨਸ਼ੇ ਦੇ ਕੇਸ ਦੇ ਵਿੱਚ। ਸਰਕਾਰ ਜਿਹੜੀ ਅੱਜ ਸਰਕਾਰ ਹੈ, ਉਦੋਂ ਮੰਗੀ ਸੀ ਮਾਫੀ ਐਫੀਡੇਵਿਟ ਦੇ ਕੇ, ਤੇ ਹੁਣ ਇਹਨਾਂ ਨੂੰ ਉਹ ਆਮਦਨ ਤੋਂ ਵੱਧ ਜਾਇਦਾਦ ਦੇ ਕੇਸ 'ਚ ਅੰਦਰ ਸੁੱਟ ਕੇ ਕਹਿੰਦੇ ਨੇ ਜੀ ਅਸੀਂ ਤੇ ਇਹਨਾਂ ਨੂੰ ਨਸ਼ੇ ਦੇ ਕੇਸ 'ਚ ਫੜਿਆ। ਮਾਫੀਆਂ ਮੰਗਣ ਵਾਲੇ ਵੀ ਹੁਣ ਜਿਹੜੇ ਆ ਉਹ ਆਪਣੀ ਪਿੱਠ ਥਾਪੜ ਰਹੇ ਨੇ। ਸੀਮਤ ਹੋ ਕੇ, ਸਿਮਟ ਕੇ। ਅੱਛਾ, ਹੋਰ ਦੱਸ ਦਿਆਂ, 3 ਜ਼ਿਲ੍ਹਿਆਂ ਦੇ ਵਿੱਚ ਇੱਕ ਇੱਕ ਸੀਟ ਆਈ ਹੈ, 8-9 ਜ਼ਿਲ੍ਹਿਆਂ 'ਚ 0 ਤੇ 3 ਜ਼ਿਲ੍ਹਿਆਂ ਦੇ ਵਿੱਚ 3। ਤੇ ਪਿੱਛੇ ਜ਼ਿਲ੍ਹੇ ਕਿੰਨੇ ਬਚਦੇ ਨੇ? ਉਹਨਾਂ 'ਚੋਂ ਸ਼ਹਿਰੀ ਜਿਹੜਾ ਵੋਟਰ ਹੈ ਉਹਦੇ 'ਚ 0 ਆਧਾਰ ਹੈ ਅਕਾਲੀ ਦਲ ਦਾ। ਤੇ ਕਿਹੜੇ ਤੱਥਾਂ ਦੇ ਉੱਤੇ ਕਹਿੰਦੇ ਨੇ ਕਿ ਜੀ ਸ਼੍ਰੋਮਣੀ ਅਕਾਲੀ ਦਲ ਆ ਗਈ ਤੇ ਡਾਇਨਾਸੌਰ ਵੀ ਆਉਣਗੇ ਤੇ ਸ਼੍ਰੋਮਣੀ ਅਕਾਲੀ ਦਲ ਵੀ ਆਏਗੀ? ਇਹ ਗੁੰਮਰਾਹ ਕਰ ਰਹੇ ਨੇ ਮੀਡੀਆ ਦੇ ਵਿੱਚ, ਇਹ ਗੁੰਮਰਾਹ ਕਰ ਰਹੇ ਨੇ ਸੋਸ਼ਲ ਮੀਡੀਆ ਦੇ ਉੱਤੇ, ਇਹ ਗੁੰਮਰਾਹ ਕਰ ਰਹੇ ਨੇ ਸਾਨੂੰ ਇੱਦਾਂ ਹੀ ਐਕਸਰਸਾਈਜ਼ਸ, PR exercise ਕਰਕੇ। ਗੈਂਗਸਟਰਾਂ ਨੂੰ, ਉਹਨਾਂ ਦੇ ਪਰਿਵਾਰਾਂ ਨੂੰ ਟਿਕਟਾਂ ਦੇਵੇ ਸ਼੍ਰੋਮਣੀ ਅਕਾਲੀ ਦਲ, ਗੈਂਗਸਟਰਾਂ ਦੇ ਉਹਨਾਂ ਦੇ ਪਰਿਵਾਰਾਂ ਦੀ ਪੁਸ਼ਤ ਪਨਾਹੀ ਕਰੇ ਸ਼੍ਰੋਮਣੀ ਅਕਾਲੀ ਦਲ, ਤੇ ਉਹ ਕਹਿੰਦੇ ਅਸੀਂ ਆ ਗਏ। ਮਤਲਬ ਇੱਕ ਨਵੀਂ ਪਿਰਤ ਪਾ ਰਹੇ ਨੇ ਕਿ ਵੀ ਗੈਂਗਸਟਰਾਂ ਨੂੰ ਟਿਕਟਾਂ ਦਿਓ, ਲੋਕਾਂ ਨੂੰ ਡਰਾਓ, ਵੋਟਾਂ ਲਓ। ਫੇਰ ਵੀ ਨਹੀਂ ਪੈਂਦੀਆਂ ਵੋਟਾਂ, ਮੈਂ ਤੁਹਾਨੂੰ ਦੱਸ ਦਿੰਦਾ। ਇਹ ਅਸੀਂ ਤੁਹਾਨੂੰ ਆਂਕੜਿਆਂ ਦੀ ਗੱਲ ਕਰ ਲਈ ਤੁਹਾਡੇ ਨਾਲ। ਹੁਣ ਥੋੜ੍ਹੇ ਜਿਹੇ ਆਪਾਂ ਇਹਨੂੰ ਲਾਈਟਰ ਨੋਟ ਤੇ ਲੈ ਜਾਂਦੇ ਹਾਂ। ਮੈਂ ਬੇਨਤੀ ਕਰੂੰਗਾ ਵੀ ਸੰਧੂ ਸਾਹਿਬ, ਇਹ ਦੱਸੋ ਵੀ ਇਹ ਜਿਹੜੀਆਂ ਚੋਣਾਂ ਹੋਈਆਂ, ਇਹ ਜਿਹੜੀਆਂ ਚੋਣਾਂ ਹੋਈਆਂ, ਇਹਦੇ ਵਿੱਚ ਜਿਹੜੀ ਸਰਕਾਰ ਹੈ, ਸਰਕਾਰ ਦਾ ਇੱਕ ਸਿੰਬਲ ਹੈ, ਉਹ ਸਿੰਬਲ ਹੈ, ਆ ਵਿਖਾਓ ਜਰਾ ਇਹਨਾਂ ਨੂੰ ਕੀ ਹੈ।
ਇਹ ਝਾੜੂ।
ਝਾੜੂ। ਤੇ ਝਾੜੂ ਦਾ ਕੀ ਬਣਿਆ ਅੱਜ?
ਇਹ ਬੇਸਿਕਲੀ ਕਾਹਲੋਂ ਸਾਹਿਬ, ਚੱਕਰ ਪਤਾ ਕੀ ਆ?
ਹਾਂ।
ਪੁਰਾਣੇ ਜ਼ਮਾਨੇ 'ਚ ਨਾ ਅਕਸਰ, ਮੈਂ ਤੁਹਾਨੂੰ ਇੱਕ ਛੋਟੀ ਜਿਹੀ ਸਟੋਰੀ ਸੁਣਾਉਣਾ ਵੀ ਕੋਈ ਬੀਬੀ ਸੀ ਤੇ ਉਹਨੇ ਵਿਆਹ ਕੀਤਾ, ਉਹਦੀ ਨੂੰਹ ਆਈ ਤੇ ਘਰ 'ਚ ਕਲੇਸ਼ ਨਾ ਹਟਿਆ ਕਰੇ।
ਜੀ।
ਉਹਨਾਂ ਆਖਿਆ ਵੀ ਪਤਾ ਨਹੀਂ ਕੀ ਗੱਲ ਆ। ਉਹਨਾਂ ਆਪਣੀ ਨੂੰਹ ਨੂੰ ਪੁੱਛਿਆ, ਕੀ ਚੱਕਰ ਆ ਬੀਬੀ? ਉਹ ਜਵਾਬ ਕੋਈ ਤਸੱਲੀ ਬਖਸ਼ ਦੇ ਨਾ ਸਕੇ। ਪੁਰਾਣੀਆਂ ਮਾਈਆਂ ਬੜੀਆਂ ਸਿਆਣੀਆਂ ਸੀ। ਉਹਨੇ ਸਵੇਰ ਤੋਂ ਲੈ ਕੇ ਸਾਰਾ ਦਿਨ ਤੱਕ ਵੇਖਿਆ ਬੀਬੀ ਕਰਦੀ ਕੀ ਆ। ਉਹ ਜਦੋਂ ਬੌਕਰ ਭਾਰੀ ਕਰਕੇ ਤੇ ਝਾੜੂ ਐ ਖੜਾ ਕਰ ਦਿੰਦੀ ਸੀ, ਘਰ 'ਚ ਕਲੇਸ਼ ਮੁੱਕਦਾ? ਤੁਹਾਨੂੰ ਪਤਾ ਸਾਰੇ ਕਹਿੰਦੇ ਵੀ ਜਿਹਦੇ ਘਰ 'ਚ ਝਾੜੂ ਖੜਾ ਹੋਵੇ ਉਹ ਕਲੇਸ਼ ਮੁੱਕਦਾ ਨਹੀਂ। ਉਹ ਭਾਈ ਇਹ ਸਾਰੇ ਪੰਜਾਬ 'ਚ ਤੁਸੀਂ ਝਾੜੂ ਖੜਾ ਕਰਤਾ, ਕਲੇਸ਼ ਕਿੱਥੋਂ ਮੁੱਕਣਾ ਸੀ? ਸੋ ਇਹ ਜਿਹੜਾ ਝਾੜੂ ਖੜਾ ਸੀ, ਇਹਨੂੰ ਕਰਕੇ ਤੀਲਾ ਤੀਲਾ ਐ ਤੇ ਐ ਭੁਆ ਕੇ ਸੁੱਟ ਦਿੱਤਾ। ਜਦੋਂ ਪੰਜਾਬ ਦੇ ਲੋਕਾਂ ਨੇ ਐ ਕਰਕੇ ਸੁੱਟ ਦਿੱਤਾ ਤੇ ਕਲੇਸ਼ ਆਪੇ ਮੁੱਕ ਜਾਣਾ। ਪੰਜਾਬ ਦੇ ਵਿੱਚੋਂ ਇਹ ਨਾ ਡਾਇਨਾਸੌਰ ਬਚਣੇ, ਨਾ ਇਹ ਝਾੜੂ ਬਚਣਾ, ਸਿਰਫ ਰਹਿਣਾ ਤੇ ਰਹਿਣਾ ਕਾਂਗਰਸ ਨੇ, ਕਿਉਂਕਿ ਇੱਕ ਐਸੀ ਇਹੋ ਹੀ ਪਾਰਟੀ ਆ ਜਿਹੜੀ ਸ਼ੁਰੂ ਤੋਂ ਪੰਜਾਬ ਦੇ ਵਿੱਚ ਵੀ, ਭਾਰਤ ਦੇ ਵਿੱਚ ਵੀ ਸਾਰੇ ਧਰਮਾਂ ਨੂੰ, ਸਾਰੇ ਵਰਗਾਂ ਨੂੰ, ਸਾਰੇ ਜਾਤਾਂ ਪਾਤਾਂ ਨੂੰ ਲੈ ਕੇ ਨਾਲ ਚੱਲਦੀ।
ਤੇ
ਸੋ ਹੁਣ ਕਾਹਲੋਂ ਆ ਲਓ,
ਉਹਨਾਂ ਦਾ ਤੇ ਪਤਾ ਨਹੀਂ, ਪਰ ਐਦਾਂ ਦਾ ਡਾਇਨਾਸੌਰ ਆਇਆ ਜੇ ਸ਼੍ਰੋਮਣੀ ਅਕਾਲੀ ਦਲ ਦਾ। ਆ ਜੇ ਸ਼੍ਰੋਮਣੀ ਅਕਾਲੀ ਦਲ ਦਾ ਡਾਇਨਾਸੌਰ।
ਤੇ ਇਹ 'ਚ ਫੂਕ ਕਿੰਨੀ ਕਿੰਨੀ ਵਾਰੀ ਨਿਕਲਦੀ ਸੀ ਕਾਹਲੋਂ ਸਾਹਿਬ, ਦੱਸੋ ਜਰਾ।
ਹਾਂ, ਫੂਕ ਨਿਕਲੀ 2017 ਚ,
ਪਹਿਲੋਂ ਨਿਕਲੀ ਫੂਕ,
ਫੇਰ ਨਿਕਲੀ ਇਹਨਾਂ ਦੀ 2022 ਦੇ ਵਿੱਚ ਜਦੋਂ ਆਏ ਤਿੰਨ ਇਹਨਾਂ ਦੇ ਐਮਐਲਏ, ਉਹ ਵੀ ਭੱਜ ਗਏ, ਰਹਿ ਗਿਆ ਇੱਕ। ਫੇਰ ਇਹਨਾਂ ਦੀ ਫੂਕ ਨਿਕਲੀ 2024 ਦੀਆਂ ਲੋਕ ਸਭਾ ਚੋਣਾਂ ਦੇ ਵਿੱਚ,
ਆ ਬਹੁਤ ਫੂਕ ਨਿਕਲੀ ਉੱਥੇ ਤੇ,
ਉਦੋਂ ਬਿਲਕੁਲ ਹੀ ਨਿਕਲ ਗਈ ਹਵਾ। ਉਸ ਤੋਂ ਬਾਅਦ ਆ ਗਈਆਂ ਚਾਰ ਜਿਮਨੀ ਚੋਣਾਂ,
ਉਹ 'ਚ ਤਾਂ ਲੜੇ ਹੀ ਨਹੀਂ ਇਹ।
ਚਾਰ ਚੋਣਾਂ ਲੜਨ ਤੋਂ ਭੱਜ ਗਏ, ਉਦੋਂ ਨਿਕਲੀ ਇਹਨਾਂ ਦੀ ਫੇਰ ਇਦਾਂ ਕਰਕੇ ਫੂਕ। ਤੇ ਹੁਣ ਇਹਨਾਂ ਦੀ 13.5% ਤੋਂ 12% ਤੇ ਆ ਗਏ। ਕਹਿੰਦੇ ਆ ਗਏ, ਆ ਗਏ, ਆ ਗਏ, ਆ ਗਏ ਡਾਇਨਾਸੌਰ, ਆ ਆਏ ਜੀ ਉਹ ਡਾਇਨਾਸੌਰ, ਆ ਜੇ ਉਹ ਡਾਇਨਾਸੌਰ, ਆ ਜੇ।
ਆ ਜਿਹੜਾ ਇਹ ਆ ਡਾਇਨਾਸੌਰ ਆ ਖਤਮ
ਇਹ ਐਦਾਂ ਪੰਜਾਬ ਦੇ ਲੋਕਾਂ ਨੇ ਆ ਜੇ ਉਹ ਡਾਇਨਾਸੌਰ ਤੇ ਐ ਗਿਆ ਜੇ ਡਾਇਨਾਸੌਰ, ਆ ਜੇ ਪੰਜਾਬ ਦੇ ਡਾਇਨਾਸੌਰ।
ਆ ਜਿਹੜਾ ਭੁਆ ਕੇ ਸੁੱਟਿਆ ਤੁਸੀਂ। ਅਸਲ 'ਚ ਮੈਂ ਕਾਹਲੋਂ ਸਾਹਿਬ ਲਾਸਟ ਆਪਣੇ ਮੈਂ ਆ
ਇਹ ਗੱਲ ਸਿਆਣੀ ਗੱਲ ਕਰਿਆ ਕਰਨ, ਪਾਰਟੀ ਇਤਿਹਾਸਕ ਪਾਰਟੀ ਹੈ, ਕੋਈ ਸਿਆਣੀ ਗੱਲ ਕਰਨ।
ਲਾਸਟ ਵੇਖੋ ਜੀ, ਇਹ ਮੈਂ ਕਾਂਗਰਸ ਦੇ ਵਰਕਰਾਂ ਵਾਸਤੇ ਸੁਨੇਹਾ ਦੇਣਾ ਚਾਹੁੰਦਾ ਵੀ ਮੈਂ ਬਹੁਤ ਜ਼ਿਆਦਾ ਧੰਨਵਾਦੀ ਹਾਂ, ਸਾਰੀ ਕਾਂਗਰਸ ਤੁਹਾਡੀ ਬਹੁਤ ਧੰਨਵਾਦੀ ਆ ਵੀ ਇਸ ਜ਼ੁਲਮ ਦੀ ਵਗਦੀ ਹਨੇਰੀ ਤੁਸੀਂ ਡਟ ਕੇ ਖੜੇ ਰਹੇ। ਤੁਹਾਡਾ ਅਸੀਂ ਦੇਣ ਦੇ ਨਹੀਂ ਸਕਦੇ, ਪਰ ਇਹ ਲੜਾਈ ਹਾਲੇ ਇਹ ਖਤਮ ਨਹੀਂ ਹੋਈ ਲੜਾਈ। ਇਹ ਮਜ਼ਬੂਤ, ਇਕਜੁੱਟ ਤੇ ਆਪਾਂ ਨੂੰ ਦ੍ਰਿੜ ਹੋਣਾ ਪਊਗਾ ਜੇ ਕਾਂਗਰਸ ਨੇ ਜਿੱਤਣਾ। ਤੇ ਇਹਨੂੰ ਜੋ ਮੈਂ ਤਿੰਨੇ ਚੀਜ਼ਾਂ ਕਹੀਆਂ, ਮਜ਼ਬੂਤੀ, ਇਕਜੁੱਟਤਾ ਤੇ ਦ੍ਰਿੜ ਹੋਣਾ ਪਊਗਾ, ਤਾਂ ਹੀ ਅਸੀਂ 2027 ਦੇ ਵਿੱਚ ਜਵਾਬ ਦਿਆਂਗੇ। ਸੋ ਆਮ ਆਦਮੀ ਦੀ ਨਾਕਾਮ ਸਰਕਾਰ ਨੂੰ ਅਰਾਜਕਤਾ ਤੇ ਰਾਜਨੀਤੀ ਚਾਲਾਂ ਤੋਂ ਮੁਕਤੀ ਚਾਹੁੰਦੀ ਹੈ ਇਹ ਜਿਹੜੇ ਪੰਜਾਬ ਦੇ ਲੋਕ ਨੇ।
ਸੋ ਦੂਜਾ, ਸਾਡੇ ਵਰਕਰ ਬਹੁਤ ਕਾਂਗਰਸ ਪਾਰਟੀ ਦੇ ਉਤਸ਼ਾਹਤ ਨੇ। ਸਾਡੇ ਪੰਜਾਬ ਕਾਂਗਰਸ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ, ਜਿਹੜੇ ਪਿਛਲੇ ਤਕਰੀਬਨ 4 ਸਾਲ ਤੋਂ ਅਣਥੱਕ ਮਿਹਨਤ ਕਰ ਰਹੇ ਨੇ, ਜਿਨ੍ਹਾਂ ਨੇ ਸਾਡੇ 239 ਬਲਾਕ ਪ੍ਰਧਾਨਾਂ ਨੂੰ ਨਿੱਜੀ ਰੂਪ ਦੇ ਵਿੱਚ ਮਿਲ ਕੇ ਸੰਗਠਨ ਨੂੰ ਮਜ਼ਬੂਤ ਕਰਨ ਦਾ ਕੰਮ ਕੀਤਾ, ਰੀਸਟਰਕਚਰਿੰਗ ਦਾ ਕੰਮ ਕੀਤਾ। ਪਹਿਲਾਂ ਜ਼ਿਲ੍ਹਾ ਪ੍ਰਧਾਨ ਜਿਨ੍ਹਾਂ ਦੀ ਬੜੀ ਵਧੀਆ ਪਰਫਾਰਮੈਂਸ ਸੀ, ਉਹਨਾਂ ਦੇ ਸਦਕਾ ਤਕਰੀਬਨ ਅਸੀਂ ਪੂਰੇ ਪੰਜਾਬ ਦੇ ਵਿੱਚ 120 ਦੇ ਨੇੜੇ ਤੇੜੇ ਧਰਨੇ ਲਾਏ। ਉਹਨਾਂ ਦੀ ਬਦੌਲਤ ਹੀ, ਉਹਨਾਂ ਵਰਕਰਾਂ ਦੀ ਬਦੌਲਤ, ਉਸ ਸੰਗਠਨ ਦੀ ਬਦੌਲਤ ਔਰ ਅਮਰਿੰਦਰ ਸਿੰਘ ਰਾਜਾ ਵੜਿੰਗ ਸਾਹਿਬ ਦੀ ਜਿਹੜੀ ਲੀਡਰਸ਼ਿਪ ਹੈ ਉਹਦੇ ਚੱਲਦਿਆਂ, ਬਾਕੀ ਸੀਨੀਅਰ ਲੀਡਰਸ਼ਿਪ ਦੇ ਚੱਲਦਿਆਂ ਅਸੀਂ 13 ਦੇ ਵਿੱਚੋਂ 7 ਲੋਕ ਸਭਾ ਸੀਟਾਂ ਜਿੱਤੀਆਂ। ਉਹ 7 ਲੋਕ ਸਭਾ ਸੀਟਾਂ ਜਿਹੜੀਆਂ ਉਹ ਸੀ ਅਸਲੀ ਸੈਮੀਫਾਈਨਲ। ਇਹ ਸਾਰਾ ਪੰਜਾਬ ਕਾਂਗਰਸ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਸਾਹਿਬ ਦੀ ਰਹਿਨਮਾਈ ਹੇਠ, ਸਾਡੇ ਵਰਕਰਾਂ ਦੀ ਅਣਥੱਕ ਮਿਹਨਤ ਦੇ ਚੱਲਦਿਆਂ ਇਹ ਸਾਰਾ ਕੁਝ ਜਿਹੜਾ ਉਹ ਹੋ ਸਕਿਆ।
ਬਿਲਕੁਲ।
ਹੁਣ ਵੀ ਅਕਸਰ ਅਸੀਂ ਮੀਡੀਆ ਦੇ ਵਿੱਚ ਵੇਖਦੇ ਰਹਿੰਦੇ ਹਾਂ ਕਿ ਜੀ ਅੱਜ ਬਦਲ ਜਾਣਗੇ, ਕੱਲ੍ਹ ਬਦਲ ਜਾਣਗੇ। ਸੋ ਬਹੁਤ ਕਲੀਅਰ ਕਰਦੇ ਹਾਂ ਕਿ ਅਮਰਿੰਦਰ ਸਿੰਘ ਰਾਜਾ ਵੜਿੰਗ ਸਾਹਿਬ ਬੜੀ ਕੁਸ਼ਲਤਾ ਦੇ ਨਾਲ, ਬੜੇ ਵਧੀਆ ਢੰਗ ਦੇ ਨਾਲ ਪੰਜਾਬ ਕਾਂਗਰਸ ਨੂੰ ਚਲਾ ਰਹੇ ਨੇ ਔਰ 2027 ਦੀ ਜਿਹੜੀ ਨੀਂਹ ਹੈ ਉਹ ਅਸੀਂ 2024 'ਚ ਹੀ ਰੱਖ ਚੁੱਕੇ ਸਾਂ। ਅੱਜ ਜਿਸ ਤਰੀਕੇ ਦੇ ਇਸ ਇੰਨੀ ਗੁੰਡਾਗਰਦੀ ਤੋਂ ਬਾਅਦ ਵੀ ਜਿਸ ਤਰੀਕੇ ਦੇ ਨਤੀਜੇ ਆਏ ਨੇ, ਪੰਜਾਬ ਦੇ ਵਰਕਰ ਵੀ ਤਕੜੇ ਨੇ ਕਾਂਗਰਸ ਦੇ, ਪੰਜਾਬ ਦੇ ਲੀਡਰ ਵੀ ਤਕੜੇ ਨੇ, ਅਸੀਂ ਸਾਰੇ ਇਕਜੁੱਟ ਹਾਂ ਔਰ ਪੰਜਾਬ ਕਾਂਗਰਸ 2027 ਦੇ ਵਿੱਚ ਸਰਕਾਰ ਬਣਾਉਣ ਜਾ ਰਹੀ ਹੈ।